ਸਾਡੇ ਘਰ ਸਾਡੇ ਘਰ ਦੀ ਐਗਜ਼ਾਮਪਲ ਦੇ ਦਿੰਦਾ। ਮੇਰੇ ਡੈਡੀ ਤੇ ਮੇਰੇ ਚਾਚਾ ਜੀ, ਸਾਲ ਡੇਢ ਸਾਲ ਦੇ ਫਰਕ ਸੀਗਾ ਉਮਰ 'ਚ, ਇਕੱਠੇ ਹੀ ਪੜ੍ਹਦੇ। ਉਦੋਂ ਹੀ ਲਿਖਾ ਦਿੰਦੇ ਹੁੰਦੇ ਵੀ ਚਲੋ ਪੰਜ ਕੁ ਸਾਲ ਦਾ ਹੀ ਹੈ, ਚਲੋ ਚਲੋ ਚਲੋ। ਪੰਜਵੀਂ ਚੋਂ ਇੱਕ ਫਸਟ ਆ ਗਿਆ, ਇੱਕ ਸੈਕਿੰਡ ਆ ਗਿਆ। ਤੇ ਮੁੜ ਕੇ ਮੇਰੇ ਦਾਦਾ ਜੀ ਕਹਿੰਦੇ ਵੀ ਚਲੋ ਵੀ ਖੇਤ। ਆਏ ਹੀ ਨਹੀਂ ਸਕੂਲੋਂ ਤੋਂ ਬਾਅਦ ਛੇਵੀਂ ਵਾਸਤੇ। ਤਾਂ ਜਿਹੜਾ ਹੈਡਮਾਸਟਰ ਸੀ ਉਹ ਸਾਡੇ ਘਰੇ ਆਇਆ, ਮੇਰੀ ਦਾਦੀ ਨੂੰ ਕਹਿੰਦਾ ਵੀ ਕਿੱਥੇ ਨੇ ਬੱਚੇ ਤੁਹਾਡੇ, ਸਕੂਲ ਨਹੀਂ ਆਏ? ਕਹਿੰਦੇ ਭਾਈ ਉਹਦਾ ਬਾਪੂ ਖੇਤ ਲੈ ਗਿਆ, ਉਹ ਕਹਿੰਦਾ ਮੈਂ ਨਹੀਂ ਪੜ੍ਹਾਉਣੇ ਹੁਣ। ਕਹਿੰਦਾ ਉਹ ਤਾਂ ਫਸਟ ਸੈਕਿੰਡ ਆਏ ਨੇ। ਤੇ ਕਹਿੰਦੇ ਭਾਈ ਹੁਣ ਮੈਂ ਤਾਂ ਕੀ ਕਰਾਂ, ਖੇਤ ਫਲਾਣੇ ਫਲਾਣੇ ਸਾਹਮਣੇ ਖੇਤ ਆ, ਉੱਥੇ ਚੱਲੋ। ਟੀਚਰ ਖੇਤ ਜਾ ਵੜਿਆ ਜੀ। ਗਾਂਹ ਮੇਰੇ ਬਾਪੂ ਤੇ ਮੇਰੇ ਚਾਚਾ ਜੀ ਕੰਮ ਕਰੀ ਜਾਣ, ਦਾਦੇ ਨਾਲ ਮਿਲ ਕੇ ਵੱਟਾਂ ਵੁੱਟਾਂ ਪਾਈ ਜਾਣ, ਪੋਚੀ ਜਾਣ, ਕਹੀ ਵੜ ਕੇ। ਉਹਨਾਂ ਨੇ ਕਿਹਾ ਵੀ ਦਰਬਾਰਾ ਸਿੰਘ ਜੀ, ਤੁਹਾਡੇ ਬੱਚੇ ਫਸਟ ਸੈਕਿੰਡ ਆਏ ਨੇ, ਸਕੂਲ ਕਿਉਂ ਨਹੀਂ ਭੇਜਦੇ? ਕਹਿੰਦੇ ਨਾ ਵੀ ਆਪਾਂ ਤਾਂ ਖੇਤੀ ਕਰਾਉਣੀ ਹੈ, ਸਕੂਲ ਸਕਾਲ ਕਾਹਦਾ। ਕਹਿੰਦੇ ਨਹੀਂ ਵੀ ਮਿੰਨਤਾਂ ਕੀਤੀਆਂ ਟੀਚਰ ਨੇ, ਇੱਥੇ ਗੱਲ ਨਿਬੜ ਗਈ ਵੀ ਇੱਕ ਲੈ ਜਾਣਾ ਚੋਂ, ਇੱਕ ਤਾਂ ਨਹੀਂ ਜਾਣ ਦਿੰਦਾ ਮੈਂ। ਮੇਰੇ ਡੈਡੀ ਲੈ ਆਏ ਤੇ ਮੇਰੇ daddy M A political science, B S C, then B Ed. ਚਾਚਾ ਮੇਰਾ ਪੰਜ ਪੜ੍ਹਿਆ ਉਸ ਸਕੂਲ ਚ, ਜੇ ਉਹਨੂੰ ਲੈ ਜਾਂਦੇ ਉਹ ਪੜ੍ਹਦੇ। ਪਰ ਟੀਚਰ ਦੀ ਡੈਡੀਕੇਸ਼ਨ ਦੇਖੋ ਕਿ ਖੇਤੋਂ ਲੈ ਕੇ ਆਇਆ। ਹੈ ਨਹੀਂ ਦੁਨੀਆ 'ਚ ਮੇਰੇ ਡੈਡੀ, ਦੋ ਹਜ਼ਾਰ ਗਿਆਰਾਂ 'ਚ ਦੇਹਾਂਤ ਹੋ ਗਿਆ ਸੀਗਾ, ਪਰ ਉਹ ਐਂਡ ਤੱਕ ਆਪਣੇ ਟੀਚਰ ਨੂੰ ਯਾਦ ਕਰਦੇ ਵੀ ਉਹਨੇ ਜ਼ਿੰਦਗੀ ਬਣਾ। ਸੋ ਤੁਹਾਨੂੰ ਵੀ ਜਾਣਾ ਪੈ ਸਕਦਾ ਕਈ ਘਰਾਂ 'ਚ। ਕਈ ਵਾਰੀ ਮਾਪੇ ਜਿਹੜੇ ਨੇ ਉਹ ਆਰਥਿਕਤਾ ਦੀ ਮਾਰ ਝੱਲ ਰਹੇ ਹੁੰਦੇ ਨੇ, ਜਾਂ ਜਿਹੜੀਆਂ ਬੱਚੀਆਂ ਸਕੂਲ ਨਹੀਂ ਜਾ ਸਕਦੀਆਂ, ਜਾਂ ਮਾਪੇ ਕਹਿੰਦੇ ਸਾਨੂੰ ਐਜੂਕੇਸ਼ਨ ਨਾਲੋਂ ਇੱਜ਼ਤ ਪਿਆਰੀ ਹੈ, ਅਸੀਂ ਜੇ ਕੋਈ ਲੋੜ ਹੈ ਬੱਸਾਂ ਦੇਵਾਂਗੇ ਬਕਾਇਦਾ, ਕਿ ਕਈ ਵਾਰੀ ਡਾਲਿਆਂ ਤੇ ਲਮਕ ਲਮਕ, ਟਰਾਲੀਆਂ ਦੇ ਡਾਲਿਆਂ ਤੇ ਜਾਂ ਬੱਸਾਂ ਦੇ ਜਾਲਾਂ ਤੇ ਲਮਕ ਲਮਕ ਬੱਚੇ ਜਾਂਦੇ ਨੇ। ਅਜਨਬੀਆਂ ਤੋਂ ਰਾਈਡ ਲੈਣੀ ਪੈਂਦੀ ਹੈ, ਜ਼ਮਾਨਾ ਠੀਕ ਨਹੀਂ ਹੈਗਾ। ਤਾਂ ਉਹ ਮਾਪੇ ਘਬਰਾਉਂਦੇ ਆ, ਇੰਟੈਲੀਜੈਂਟ ਬੱਚਿਆਂ ਨੂੰ ਵੀ ਹਟਾ ਲੈਂਦੇ ਆ ਪੜ੍ਹਨ ਤੋਂ। ਸੋ ਇਸ ਕਰਕੇ ਇਹ ਤੁਹਾਡਾ ਫਰਜ਼ ਵੀ ਬਣੂਗਾ ਹੁਣ ਆਉਣ ਵਾਲੇ ਦਿਨਾਂ 'ਚ ਕਿ ਤੁਸੀਂ ਬੱਚਿਆਂ ਨੂੰ ਸਕੂਲ ਤੱਕ ਲੈ ਕੇ ਆਓ। ਇੱਕ ਵਾਰੀ ਬੱਚੇ ਨੂੰ ਪੜ੍ਹਾਈ ਦੀ ਚਿਣਗ ਲੱਗ ਗਈ, ਤੁਸੀਂ ਦੇਖਿਆ ਹੋਣਾ ਗਰੀਬਾਂ ਦੇ ਬੱਚੇ ਫਸਟ ਆਉਂਦੇ ਆ।